ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦੇ ਲਈ 7 ਮੈਂਬਰੀ ਕਮੇਟੀ ਬਣਾਈ, ਜਿਸ ਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਦੇ ਦਿੱਤਾ। ਉਸ ਤੋਂ ਬਾਅਦ ਸਿਰਫ 5 ਮੈਂਬਰ ਇਸ ਕਮੇਟੀ ਦੇ ਵਿੱਚ ਰਹਿ ਗਏ ਤੇ ਅੱਜ ਇਹਨਾਂ 5 ਮੈਂਬਰੀ ਕਮੇਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 1925 ਗੁਰਦੁਆਰਾ ਐਕਟ ਜੋ ਹੈ ਉਹ SGPC ਦਾ ਫਰਜ਼ ਹੈ ਤੇ ਉਸ ਸੰਬੰਧੀ ਜੋ ਅੰਤਰਿਮ ਕਮੇਟੀ ਨੇ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਹਾ ਕਿ ਉਹਨਾਂ ਦੇ ਦਾਇਰੇ ਦੇ ਵਿੱਚ ਰਹਿ ਕੇ ਫੈਸਲਾ ਕਰਨਾ ਚਾਹੀਦਾ, ਬਹੁਤ ਗਲਤ ਹੈ। ਇਸ ਦੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਨੇ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਬੋਲਦਿਆਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਅਸਤੀਫਾ ਵਾਪਸ ਲੈਣ ਦੇ ਹੁਕਮ ਦਿੱਤੇ ਨੇ ਤੇ ਇਹ ਹੁਕਮ ਉਹਨਾਂ ਨੂੰ ਮੰਨਣੇ ਚਾਹੀਦੇ ਨੇ ਤੇ ਉਹਨਾਂ ਨੂੰ ਆਪਣਾ ਜਿਹੜਾ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ ਹੈ।
ਅਕਾਲ ਤਖਤ ਸਾਹਿਬ ਜਦੋਂ ਤੋਂ ਇਹ ਆਪਣੇ ਅਕਾਲ ਦਾ ਤਖਤ ਆ, ਇਹ ਪਰਮਾਤਮਾ ਦਾ ਤਖਤ ਆ ਤੇ ਸਦਾ ਵਾਸਤੇ ਕਾਇਮ ਰਹਿਣ ਵਾਲਾ ਤਖਤ ਆ ਇਹ। ਇਹਦੇ 'ਚ ਕੋਈ 1925 ਵਾਲਾ ਜਿਹੜਾ ਹੈਗਾ ਆਲ ਇੰਡੀਆ ਗੁਰਦੁਆਰਾ ਐਕਟ ਦਾ ਕੋਈ ਦਖਲ ਨਹੀਂ ਇਹਦੇ ਵਿੱਚ। ਬਿਲਕੁਲ ਕਲੈਰਿਟੀ ਆ, ਸਾਰੇ ਪੰਥ ਨੂੰ ਇਸ ਗੱਲ ਦਾ ਗਿਆਨ ਆ। ਠੀਕ ਆ, ਜਿਹੜਾ 1925 ਦਾ ਐਕਟ ਆ, ਗੁਰੂ ਘਰਾਂ ਦੀ ਸੇਵਾ ਸੰਭਾਲ ਵਾਸਤੇ ਬਣਿਆ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ, ਲੇਕਿਨ ਅਕਾਲ ਤਖਤ ਸਾਹਿਬ ਉਹਦੇ ਥੱਲੇ ਨਹੀਂ ਆਉਂਦੇ। ਤੇ ਉਹਨਾਂ ਨੇ ਬਹੁਤ ਗਲਤ ਕੀਤਾ ਜੋ ਉਹਨਾਂ ਨੇ ਉਦਣ ਸਿੰਘ ਸਭਾ ਨੂੰ ਆ ਕੇ ਕਿਹਾ ਕਿ ਤੁਸੀਂ ਸਾਡੇ ਦਾਇਰੇ 'ਚ ਰਹਿ ਕੇ ਫੈਸਲੇ ਲੈ ਸਕਦੇ ਹੋ। ਐਦਾਂ ਨਹੀਂ ਹੋਇਆ। ਇਸ ਤਖਤ ਤੋਂ ਜਦੋਂ ਤੋਂ ਤਖਤ 1606 ਵਿੱਚ ਸਥਾਪਿਤ ਹੋਇਆ ਸੀਗਾ ਜਾਂ ਉਸ ਤੋਂ ਪਹਿਲਾਂ ਵੀ ਗੁਰੂ ਸਾਹਿਬਾਨਾਂ ਵੇਲੇ ਇਸ ਤਖਤ ਤੋਂ ਵੱਡੇ ਵੱਡੇ ਸਿੱਖਾਂ ਦੇ ਫੈਸਲੇ ਹੁੰਦੇ ਆਏ ਆ। ਹੋਰ ਧਰਮਾਂ ਦੇ ਵੀ ਲੋਕ ਇੱਥੇ ਆ ਕੇ ਆਪਣੇ ਫੈਸਲੇ ਕਰਾਉਂਦੇ ਆ ਤੇ ਬੜੀਆਂ ਵੱਡੀਆਂ ਲੜਾਈਆਂ ਇੱਥੋਂ ਗੁਰਮਤਾ ਆਪਣੇ ਕਰਕੇ ਅਕਾਲ ਤਖਤ ਸਾਹਿਬ ਤੋਂ ਵੱਡੇ ਵੱਡੇ ਜੰਗ ਸਿੱਖ ਪੰਥ ਨੇ ਲੜੇ ਆ, ਜਿੱਤੇ ਆ। ਤੇ ਇਹ ਤਖਤ ਹੈਗਾ ਦਿੱਲੀ ਦੇ ਤਖਤ ਤੋਂ ਉੱਚਾ ਆ ਤੇ ਇਹਨੂੰ ਕੌਣ ਨੀਵਾਂ ਦਿਖਾ ਸਕਦਾ? ਕੌਣ ਕਹਿ ਸਕਦਾ ਕਿ ਸਿੰਘ ਸਾਹਿਬ ਤੁਸੀਂ ਇਹ ਆਪਣੇ ਦਾਇਰੇ 'ਚ ਰਹਿ ਕੇ ਤੇ ਤੁਸੀਂ ਐਦਾਂ ਕਰੋ? ਨਾ ਇਹ ਕਿਸੇ ਨੇ ਪ੍ਰਵਾਨ ਕਰਨਾ ਆ। ਉਹਨਾਂ ਨੇ ਇੱਕ ਤਰ੍ਹਾਂ ਦਾ ਸਿੱਖਾਂ ਦੇ ਨਾਲ ਬੇਦਾਵਾ ਕੀਤਾ ਆ। ਉਹ ਸਾਰੇ ਜਿਹੜੇ ਮੈਂਬਰ ਆਏ ਸਨ, ਉਹਨਾਂ ਨੇ ਸਿੱਖ ਪੰਥ ਦਾ ਜਿਹੜਾ ਆਪਣੀ ਹੈਗੇ ਫਲਸਫਾ, ਉਹਦੇ ਨਾਲ ਉਹਨਾਂ ਨੇ ਟਕਰਾਅ ਕੀਤਾ ਆ। ਸੋ ਇਹ ਨਾ ਤਾਂ ਕਦੀ ਹੋਇਆ, ਨਾ ਕਦੀ ਹੋਣਾ ਆ। ਅਕਾਲ ਤਖਤ ਸਾਹਿਬ ਸਮੁੱਚੀ ਕੌਮ ਦੇ, ਸਮੁੱਚੀ ਪੰਥ ਵਾਸਤੇ ਜਿਹੜਾ ਕੋਈ ਆਦੇਸ਼ ਹੁੰਦਾ ਆ, ਸਾਰਾ ਪੰਥ ਉਹਨੂੰ ਮੰਨਦਾ ਤੇ ਸਾਰੇ ਪੰਥ ਦਾ ਆਇਆ ਅਕਾਲ ਤਖਤ ਸਾਹਿਬ, ਕੱਲੀ ਸ਼੍ਰੋਮਣੀ ਕਮੇਟੀ ਦਾ ਨਹੀਂ। ਪੰਥ ਬੈਠਾ ਦੁਨੀਆ 'ਚ ਤੇ ਜਿਹੜਾ ਇੱਥੋਂ ਹੁਕਮਨਾਮਾ ਹੁੰਦਾ, ਆਦੇਸ਼ ਹੁੰਦਾ, ਸਾਰੀ ਦੁਨੀਆ ਦੇ ਸਿੱਖ ਉਹਨੂੰ ਮੰਨਦੇ ਆ, ਉਹਦੇ ਅੱਗੇ ਸਿਰ ਝੁਕਾਉਂਦੇ ਆ। ਤੇ ਇਹ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਉਸ ਅੰਤਰਿਮ ਕਮੇਟੀ ਨੇ ਕੀਤਾ, ਬੜਾ ਵੱਡਾ ਭੁਲੇਖਾ ਸੀ ਉਹਨਾਂ ਨੂੰ। ਉਹਨਾਂ ਨੇ ਇਸ ਆਪਣੇ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਆਪਣੇ ਦਾਇਰੇ ਵਿੱਚ ਸਮੇਟਣ ਦੀ ਕੋਸ਼ਿਸ਼ ਕੀਤੀ ਆ। ਇਹ ਬੜੀ ਮਹਾਨ ਸ਼ਕਤੀ ਆ, ਇਹ ਅਕਾਲ ਦੀ ਸ਼ਕਤੀ ਆ ਜਿਹੜੀ ਸਾਨੂੰ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ। ਤੇ ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਾਂ ਕੋਈ ਹੋਰ ਜਿਹੜਾ ਕੋਈ ਆਗੂ ਆ, ਕਦੀ ਇਹ ਸੋਚ ਵੀ ਨਹੀਂ ਸਕਦਾ ਕਿ ਅਕਾਲ ਤਖਤ ਸਾਹਿਬ ਉਹਨਾਂ ਦੇ ਮਾਤਹਿਤ ਰਹਿ ਕੇ ਫੈਸਲਾ ਕਰਨਗੇ।
ਤੁਸੀਂ ਗੱਲ ਕਰ ਰਹੇ ਹੋ ਕਿ ਉਹ ਮੰਨਦੇ ਨੇ ਸਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜੋ ਵੀ ਆਦੇਸ਼ ਹੁੰਦੇ ਨੇ ਇਨ ਬਿਨ ਲਾਗੂ ਹੋਣੇ ਚਾਹੀਦਾ, ਹਰ ਸਿੱਖ ਨੂੰ ਮੰਨਣੇ ਚਾਹੀਦੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਵੀ ਫੈਸਲਾ, ਕੋਈ ਵੀ ਗੱਲ ਨਹੀਂ ਮੰਨੀ ਜਾ ਰਹੀ। ਕਿਆ ਉਹ ਜਥੇਦਾਰ ਸਾਹਿਬ ਨੂੰ ਟਿੱਚ ਜਾਂਦੀ ਹੈ?
ਦੇਖੋ, ਤਾਂ ਹੀ ਤਾਂ ਉਹਨਾਂ ਨੂੰ ਸਾਰਾ ਪੰਥ ਕਹਿ ਰਿਹਾ ਕਿ ਉਹ ਭਗੌੜੇ ਨੇ। ਜੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਇਹਦਾ ਮਤਲਬ ਉਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਿਆ, ਉਹਨਾਂ ਨੇ ਟਕਰਾਅ ਕੀਤਾ ਆ ਤੇ ਉਹ ਇਸ ਕਰਕੇ ਉਹਨਾਂ ਨੂੰ ਭਗੌੜੇ ਵਜੋਂ ਜਾਣਿਆ ਜਾਂਦਾ ਆ। ਲੇਕਿਨ ਭਗੌੜਿਆਂ ਨੂੰ ਕਦੀ ਕਿਸੇ ਨੇ ਪ੍ਰਵਾਨ ਨਹੀਂ ਕੀਤਾ, ਨਾ ਕਦੀ ਮੰਨਿਆ ਕਿਸੇ ਨੇ। ਇਹ ਸਾਰਾ ਕੁਝ ਸਮੁੱਚੀ ਕੌਮ ਅੱਗੇ, ਪੰਥ ਅੱਗੇ, ਪੰਜਾਬ ਅੱਗੇ ਸਾਰਾ ਕੁਝ ਸਪਸ਼ਟ ਆ ਕਿ ਕਿਹੜੇ ਲੋਕ ਹੁਕਮਨਾਮਿਆਂ ਤੋਂ ਬਾਗੀ ਹੋਏ ਨੇ, ਕਿਹਨਾਂ ਨੇ ਪਿੱਠ ਦਿਖਾਈ ਅਕਾਲ ਤਖਤ ਸਾਹਿਬ ਨੂੰ। ਤੇ ਨਾ ਤਾਂ ਕਦੀ ਪਹਿਲਾਂ ਉਹਨਾਂ ਨੂੰ ਕਿਸੇ ਨੇ ਆਪਣੇ ਸਵੀਕਾਰਿਆ ਤੇ ਨਾ ਹੀ ਹੁਣ ਕਿਸੇ ਨੇ ਪ੍ਰਵਾਨ ਕਰਨਾ ਆ। ਇਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਪੰਥ ਦੇ ਪੰਜਾਬ ਦੇ ਸਾਹਮਣੇ ਸਾਫ਼ ਹੋ ਜਾਣਾ।
ਹਰਜਿੰਦਰ ਸਿੰਘ ਧਾਮੀ ਨੇ ਦਬਾਅ ਤੇ ਆ ਕੇ ਅਸਤੀਫਾ ਦਿੱਤਾ।
ਕੋਈ ਨੀ। ਆ ਗਿਆ ਜੀ।
ਪ੍ਰਧਾਨ ਜੀ, ਹਰਜਿੰਦਰ ਸਿੰਘ ਧਾਮੀ ਨੇ ਦਬਾਅ ਤੇ ਆ ਕੇ ਅਸਤੀਫਾ ਦਿੱਤਾ ਮੰਨਿਆ ਜਾ ਰਿਹਾ।
ਨਹੀਂ, ਚਲੋ ਦੇਖੋ, ਉਹਨਾਂ ਦੀ ਕੋਈ ਮੁਸ਼ਕਲ ਹੋਊ ਧਾਮੀ ਸਾਹਿਬ ਦੀ, ਉਹਨਾਂ ਨੂੰ ਕੋਈ ਮਜਬੂਰੀ ਹੋਈ ਤਾਂ ਉਹ ਦੱਸ ਸਕਦੇ ਆ, ਪਰ ਧਾਮੀ ਸਾਹਿਬ ਦੀ ਅੱਜ ਵੀ ਅਗਵਾਈ ਦੀ ਲੋੜ ਹੈਗੀ ਆ। ਧਾਮੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਅਗਵਾਈ ਕਰਨੀ ਚਾਹੀਦੀ ਆ ਤੇ 7 ਮੈਂਬਰੀ ਕਮੇਟੀ ਦੀ ਵੀ ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਉਹਦੀ ਵੀ ਉਹਨਾਂ ਨੂੰ ਸੇਵਾ ਨਿਭਾਉਣੀ ਚਾਹੀਦੀ ਆ।
ਬੀਤੇ ਕੱਲ੍ਹ ਜਥੇਦਾਰ ਸਾਹਿਬ ਨੇ ਅਪੀਲ ਕੀਤੀ ਹੈ ਕਿ ਲੱਗਦਾ ਕਿ ਵਾਪਸੀ ਹੋਣਾ ਚਾਹੀਦਾ, ਕਿਉਂਕਿ ਪੰਜ ਮੈਂਬਰੀ ਕਮੇਟੀ ਬਣੀ ਉਹਨਾਂ ਨੂੰ ਮਨਾਉਣ ਵਾਸਤੇ, ਕਿ ਮਨਾਉਣ ਤੋਂ ਪਹਿਲਾਂ ਹੀ ਵਾਪਸ ਆ ਜਾਣ ਜਥੇਦਾਰ ਸਾਹਿਬ ਦੇ ਆਦੇਸ਼ਾਂ ਤੇ?
ਧਾਮੀ ਸਾਹਿਬ ਦੀ ਗੱਲ ਕਰਦੇ ਹੋ?
ਜੀ।
ਧਾਮੀ ਸਾਹਿਬ ਨੂੰ ਤਾਂ ਸਿੰਘ ਸਾਹਿਬ ਨੇ ਕਹਿਤਾ ਕਿ ਤੁਸੀਂ ਆ ਕੇ ਆਪਣੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਵੀ ਆਪਣੀ ਜ਼ਿੰਮੇਵਾਰੀ ਸਾਂਭੋ ਤੇ 7 ਮੈਂਬਰੀ ਕਮੇਟੀ ਦਾ ਵੀ ਰੋਲ ਆਪਣਾ ਅਦਾ ਕਰੋ। ਸਾਨੂੰ ਉਮੀਦ ਆ ਕਿ ਸਿੰਘ ਸਾਹਿਬ ਦੇ ਆਦੇਸ਼ ਦੇ ਮੁਤਾਬਕ ਧਾਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣਗੇ। ਧੰਨਵਾਦ ਜੀ।
ਕੀ ਲੱਗਦਾ ਹੈ ਕਿ ਸਿਆਸਤ ਨੂੰ ਬਚਾਉਣ ਵਾਸਤੇ 1925 ਦਾ ਐਕਟ ਜਿਹੜਾ ਸਾਹਮਣੇ ਕੀਤਾ ਗਿਆ ਅੱਜ, ਕਿਉਂਕਿ ਉਸ ਤੋਂ ਪਹਿਲਾਂ ਜਥੇਦਾਰਾਂ ਦੀ ਚੋਣ ਤਾਂ ਸੰਗਤ ਰਾਹੀਂ ਹੁੰਦੀ ਸੀ ਨਾ?
ਦੇਖੋ, ਉਹ ਤਾਂ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਅ ਪੈਦਾ ਕੀਤਾ ਆ। ਟਕਰਾਅ ਕਦੀ ਕਦੀ ਕਿਸੇ ਨੇ ਨਾ ਮੰਨਿਆ ਆ ਤੇ ਨਾ ਹੀ ਉਹਦਾ ਕਿਸੇ ਨੂੰ ਕੋਈ ਲਾਭ ਹੋਇਆ ਆ, ਨੁਕਸਾਨ ਹੋਇਆ ਟਕਰਾਅ ਦਾ। ਸੋ ਉਹਨਾਂ ਨੂੰ ਆਪਣਾ ਦਾਇਰਾ ਨਹੀਂ ਸੀ ਆਪਣੇ ਦਿਖਾਉਣਾ ਚਾਹੀਦਾ ਕਿ ਸਾਡਾ ਦਾਇਰਾ ਇਹ ਆ ਤੇ ਸਿੰਘ ਸਾਹਿਬ ਸਾਡੇ ਦਾਇਰੇ ਚ ਆਉਂਦੇ ਆ। ਇਦਾਂ ਦੀ ਗੱਲ ਕੋਈ ਨਹੀਂ ਗੀ। ਠੀਕ ਹੈ, ਤੁਸੀਂ ਗੁਰੂ ਘਰਾਂ ਦੀ ਸੇਵਾ ਸੰਭਾਲ ਕਰੋ ਤੇ ਉਹ ਤੋਂ ਆਪਣੇ 1925 ਦੇ ਐਕਟ 'ਚ ਆਉਂਦਾ, ਪਰ ਅਕਾਲ ਤਖਤ ਸਾਹਿਬ ਮਹਾਨ ਆ, ਉਹਦੀ ਸ਼ਕਤੀ ਸਰਵਉੱਚ ਆ ਤੇ ਉਹਨੂੰ ਕਦੀ ਵੀ ਕੋਈ ਆਪਣੇ ਦਾਇਰੇ 'ਚ ਨਹੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਸਕਦਾ, ਨਾ ਹੀ ਹੈਗੀ ਆ। ਉਹਦੇ ਹੁਕਮ, ਉਹਨਾਂ ਦੇ ਆਦੇਸ਼, ਹੁਕਮਨਾਮੇ ਸਮੁੱਚੇ ਪੰਥ ਨੂੰ ਤੇ ਸਾਰੀ ਲੁਕਾਈ ਨੂੰ ਇਨ ਬਿਨ ਮੰਨਣੇ ਚਾਹੀਦੇ ਆ ਤੇ ਮੰਨਣੇ ਪੈਣਗੇ।